ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪਜੀ ਦਾ ਸਵਾਗਤ ਹੈ ਕੂੜਾ ਸੁੱਟਣ ਦੀ 2 ਮਰਲੇ ਜਗ੍ਹਾ ਦੇ ਕਬਜ਼ੇ ਦੇ ਰੋਲੇ ਵਿੱਚ ਇੱਕ ਵਿਅਕਤੀ ਦੀ ਜਾਨ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਨੇ 2 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ

हेलो जब हो गए थे आ रहा था सावा देना है पिक्चर का जनम हो गया था चलो वक्त ਹਾਂਜੀ ਇੱਥੇ ਦੋਹਾਂ ਧਿਰਾਂ ਦੇ ਵਿੱਚ ਜਿਹੜਾ ਸੀ ਆਪਣੇ ਗੜੇ ਨੂੰ ਲੈ ਕੇ ਸੀ ਰੋਲਾ ਚੱਲਦਾ ਆ ਰਿਹਾ ਸੀ ਪਿਛਲੇ ਮਹੀਨੇ ਜਿਹੜੀ ਇੱਕ ਪਾਰਟੀ ਆ ਡੇਵਿਡ ਮਸੀਹ ਵਾਲੀ ਉਹਨਾਂ ਨੂੰ ਕਬਜ਼ਾ ਦਵਾਇਆ ਗਿਆ ਸੀ ਤੇ ਹੁਣ ਉਹ ਉੱਥੇ ਕੰਦ ਕੱਢਣਾ ਚਾਹੁੰਦੇ ਜਿੱਦੇ ਕਰਕੇ ਦੁਬਾਰਾ ਜਿਹੜੀ ਆ ਧਿਰ ਦੂਜੀ ਵਿਰੋਧੀ ਧਿਰ ਨੇ ਇਹਨਾਂ ਦਾ ਰੋਕਾ ਕੀਤੀ ਪੀ ਰੋਕਣਾ ਕੀਤਾ ਵੀ ਅਸੀਂ ਨਹੀਂ ਇੱਥੇ ਕੰਦ ਕੱਢਣ ਦੇਣੀ ਤੇ ਜਿੱਦੇ ਕਰਕੇ ਕੱਲ ਫਿਰ ਤੂ ਤੂ ਮੈਂ ਮੈਂ ਦੋਹਾਂ ਪਾਰਟੀਆਂ ਵਿੱਚ ਪਈ ਆ ਕਬਜ਼ਾ ਲੈਣ ਦੀ ਨੀਅਤ ਨਾਲ ਆ ਗਈ ਸੀ ਦੂਜੀ ਪਾਰਟੀ ਹਾਂਜੀ ਕਹਿੰਦੇ ਅਸੀਂ ਕੰਦ ਨਹੀਂ ਕੱਢਣ ਦੇਣੀ ਤੱਕਾ ਮੁੱਕੀ ਹੋਈ ਇਹਨਾਂ ਦੀ ਤੱਕਾ ਮੁੱਕੀ ਉਹ ਕਹ ਰਿਹਾ ਕਿ ਕਈਆਂ ਹੋਰ ਡੰਡੇ ਵਗੈਰਾ ਲੈ ਕੇ ਆਏ ਸੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਸੀ ਪ੍ਰਸਤ ਕਰ ਬਈ ਕਿੱਥੇ ਕੀ ਇਹ ਇਹਨਾਂ ਦੇ ਖਿਲਾਫ ਜਿਹੜੀ ਹੈ 304 55 120 ਬੀ ਵਿੱਚ ਪਰਚਾ ਰਜਿਸਟਰ ਕੀਤਾ ਗਿਆ ਹੈ ਪੀਸੀ ਵਿੱਚ ਕਿੰਨੇ ਟੋਟਲ ਲੋਕ ਨਾਮ ਜਾਂਦੇ ਨੇ ਸੱਤ ਦੇ ਕਰੀਬ ਹੈ ਬਾਕੀ ਅਣਪਛਾਤੇ ਨੇ ਕੋਈ ਮੌਜੂਦਾ ਸਰਪੰਚ ਵੀ ਹੈ ਇੱਥੇ ਚੱਲਦਾ ਪਿਆ ਹਾਂਜੀ ਇਹ ਸਰ ਡਨਾ ਗੜਿਆਂ ਦਾ ਮਸਲਾ ਆਈਗਾ ਤੇ ਡੀਸੀ ਸਾਹਿਬ ਨੇ ਐਜ਼ ਅ ਡਿਊਟੀ ਮੈਜਿਸਟ੍ਰੇਟ ਲਵਾ ਕੇ ਐਸਐਸਪੀ ਲੋ ਫੋਰਸ ਦੇ ਕੇ ਤੇ ਸਾਨੂੰ ਬੁਰਜੀਆਂ ਲਵਾ ਕੇ ਕੰਪਲੀਟ ਸਾਨੂੰ ਕਬਜ਼ਾ ਦਿਵਾਇਆ ਗਿਆ ਹੈਗਾ ਸੋ ਉਤੋਂ ਇੱਕ ਹਫਤੇ ਬਾਅਦ ਅਸੀਂ ਲਿਖਤੀ ਰੂਪ ਚ ਐਸਐਚਓ ਸਾਹਿਬ ਨੂੰ ਦੱਸਿਆ ਸੀਗਾ ਵੀ ਆਪਾਂ ਮਤਲਬ ਵੀ ਨਿਸ਼ਾਨਦੇਹੀ ਕਰਕੇ ਤੇ ਆਪਾਂ ਦਰਵਾਜ਼ਾ ਦਾ ਕੰਮ ਸ਼ੁਰੂ ਕਰਨਾ ਹੈ ਐਸਐਚਓ ਨੇ ਬਕਾਇਦਾ ਸਾਨੂੰ ਪਰਮਿਸ਼ਨ ਦੇ ਕੇ ਵਿਦ ਫੋਰਸ ਸਾਨੂੰ ਕਿਹਾ ਕਿ ਕੱਲ ਤੁਹਾਨੂੰ ਰਿਫੋਰਸ ਆ ਜਾਈਗੀ ਸੋ ਅਸੀਂ ਇੱਕ ਇਤਲਾਹ ਦੇ ਕੇ ਅਗਲੇ ਦਿਨ ਕੰਮ ਜੇ ਸ਼ੁਰੂ ਕਰਨਾ ਹੀ ਸੀ ਕਿ ਸਵੇਰੇ ਸਰਪੰਚਵਾ ਪਿੰਡ ਦਾ ਕਾਲੂ ਸਰਿੰਦਰ ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਹੁੰਦੇ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਇਹਨੇ ਮਾਰਕਟਾਈਂਗ ਸ਼ੁਰੂ ਕਰਤੀ ਕਰਨੇ ਇਹਦੇ ਨਾਲ ਸਾਬਾ ਹੈਗਾ ਨਾਲ ਡੇਵਿਡ ਫੌਜੀ ਬਲਕਾਰ ਤੇ ਹੋਰ ਬੰਦੇ ਸੀ ਬਲਵਿੰਦਰ ਇਨਾ ਆਉਂਦਾ ਹੈ ਮਤਲਬ ਤੱਕ ਕਮਕੀ ਸ਼ੁਰੂ ਕਰਤੀ ਤੇ ਸ਼ਾਦੀ ਦੇ ਵੀ ਮੁਕੀਆਂ ਮਤਲਬ ਚੈਸਟ ਤੇ ਮਾਰੀਆਂ ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਔਨ ਦਾ ਸਪੋਰਟ ਹੀ ਡੈਥ ਹੋ ਗਈ ਹੈ ਮਨੇ ਕਿੰਨੇ ਜਾਨੇ ਸੀ ਔਰ ਕੀ ਕੀ ਹਥਿਆਰ ਹੀ ਇਹਨਾਂ ਕੋਲ ਹਥਿਆਰ ਵੀ ਇਹੀ ਕੋਈ ਇਹਨਾਂ ਕੋਲ ਇੰਨਾ ਕੁਝ ਡੰਡੇ ਹੀ ਨਾਲ ਕਈਆਂ ਹੀ ਮਤਲਬ ਰਵਾਇਤੀ ਹਥਿਆਰੀ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਾਮਲਾ ਦਰਜ ਹੋ ਗਿਆ 9 ਬੰਦੇ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਮੌਜੂਦਾ ਸਰਪੰਚ ਇਹਦੀ ਪਤਨੀ ਆ ਜੀ ਹਾਂਜੀ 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 ਗੜਿਆ ਦੀ ਜ਼ਮੀਨ ਜਿਹੜੀ ਕੂੜਾ ਸੁੱਟਣ ਨੂੰ ਦਿੱਤੀ ਜਾਂਦੀ ਉਹ ਜ਼ਮੀਨ ਦਾ ਝਗੜਾ ਹਾਂਜੀ ਬਿਲਕੁਲ ਜੀ ਉਹ ਇਹ ੱੱਕੇ ਨਾਲ ਵਲ ਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਡੀਸੀ ਸਾਹਿਬ ਨੇ ਨੂੰ ਕੂੜਾ ਸੁੱਟਣ ਲਈ ਦਿੱਤੇ ਹੈ ਹਾਂਜੀ ਬਰਾਦਰੀ ਨੂੰ ਪੂਰੀ ਮਿਲਦੀ ਹਾਂਜੀ ਹਾਂਜੀ ਪੂਰੀ ਬਰਾਦਰੀ ਨੂੰ ਮਿਲਦੀ ਜੀ ਮਤਲਬ ਐਸ ਜ਼ਮੀਨ ਤੇ ਕਬਜ਼ਾ ਕਰੰਦੀ ਨਹੀਂ ਹੈ ਸਨਾਲਾ ਹਾਂਜੀ ਹਾਂਜੀ ਕਬਜ਼ਾ ਨੂੰ ਦੇ ਵੀ ਦਿੱਤਾ ਡੀਸੀ ਸਾਹਿਬ ਨੇ ਦੁਬਾਰਾ ਨੂੰ ਮਤਲਬ ਟਾਉਣ ਦੀ ਨੀਅਤ ਨਾਲ ਨਾ ਸਰਪੰਚ ਬਕਾਇਦਾ ਦੇ ਵਿੱਚ ਮਤਲਬ ਮੌਜੂਦਗੀ ਚ ਨਾ ਇਹ ਵੀ ਕਬਜ਼ਾ ਕਰਨਾ ਚਾਹੁੰਦਾ ਇਹ ਵਿੱਚ ਜਗ੍ਹਾ ਦੇ ਉੱਤੇ ਹੁਣ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਹੋ ਕੀ ਮੰਗ ਕਰਦੇ ਹੋ ਅਸੀਂ ਮੰਗ ਇਹੋ ਕਰਨੇ ਆਂ ਕਿ ਚਲੋ ਪਰਚਾ ਦਰਜ ਹੋ ਗਿਆ ਵਾ ਮਤਲਬ ਬਹੁਤ ਵਧੀਆ ਵਾ ਤੇ ਜਲਦੋ ਜਲਦੇ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਸਲਾਕਾ ਵਿਸ਼ੇ ਪੇਜ ਰਾ ਪਿਤਾ ਦਾ ਨਾਂ ਕੀ ਹੈ ਤੁਹਾਡੇ ਕਿੰਨੇ ਉਮਰ ਸੀ ਇਹਨਾਂ ਦਾ ਡੇਵਿਡ ਮਸੀਹ ਹੀ 60 ਇਅਰ ਇਹਨਾਂ ਦੀ ਏਜ ਹੈ ਮੇਰਾ ਇਹ ਇਹਦਾ ਮੁੰਰਾ ਜਿਠੀਆ ਲੱਗਦਾ ਹੈ ਕੀ ਗੱਲ ਹੋਈ ਇਹ ਐਸੇ ਤਰ੍ਹਾਂ ਝਗੜਾ ਜਿਆ ਚੱਲਦੇ ਹੀ ਇਹਨਾਂ ਰਾਤ ਆ ਕੇ ਤੇ ਜ਼ਮੀਨ ਜਿਹੜੀ ਆ ਇਹ ਵਾਲੀ ਨੀਆਂ ਭਰ ਲੀਆਂ ਰਾਤ 3 ਸਾਲ ਹੋ ਗਏ ਹੀ ਗੇ ਵਲੀਆਂ ਨੂੰ ਐਹੀ ਕੇਸ ਚੱਲਦਿਆਂ ਰਹੀਆਂ ਇਹਦੇ ਨਾਲ ਦੇ ਮਸ਼ੀਨਾਂ ਕੇਸ ਚੱਲਦਿਆਂ ਰਹੀਆਂ ਲੜ ਝਗੜਦੇ ਰਹੇ ਲੜਦੇ ਰਹੇ ਜਾ ਕੇ ਡੀਸੀ ਦੇ ਕੇਸ ਕੀਤਾ ਹੈ ਤੇ ਕਹਿੰਦਾ ਮਤਲਬ ਵੀ ਉਹ ਕਹਿੰਦੇ ਸਾਨੂੰ ਥਾਂ ਮਿਲ ਜੇਗਾ ਜਗਾ ਤਾਂ ਡੀਆ ਸੰਸੀਆਂ ਦੀ ਤੇ ਸਾਈਆਂ ਦੀ ਸੀ ਕਾਗਜ਼ ਪੱਤਰ ਸਾਰੇ ਜ਼ਮੀਨ ਦੇ ਇਹਨਾਂ ਦੇ ਕੋਲ ਵਾ ਕਾਗਜ਼ ਪੱਤਰ ਜਿਹੜੇ ਆ ਸਾਰੇ ਮਤਲਬ ਵੀ ਜ਼ਮੀਨ ਦੇ ਇਹਨਾਂ ਦੇ ਕਾਰਵਾ ਇਹਨਾਂ ਦੇ ਕੋਲ ਵਾ ਤੁਸੀਂ ਵੇਖਣੇ ਤੇ ਵੇਖ ਸਕਦੇ ਜੋ ਉਹ ਕਾਗਜ਼ਾਂ ਤੋਂ ਫਿਰ ਇਹ ਉੱਠ ਕੇ ਨੱਟ ਜਾਂਦੇ ਹਨ ਕੋਈ ਇੱਕੋ ਹੀ ਪੇਚ ਵਾ ਇਹਨਾਂ ਡੁਪਲੀਕੇਟ ਬਣਾਇਆ ਹੀ ਉਹ ਨਹੀਂ ਚੱਲਿਆ ਇਹਨਾਂ ਤਾਂ ਹੀ 20 12 13 ਬੁੜੀਆਂ ਜਿਹੜੀਆਂ ਅਸੀਂ ਇਹਦੇ ਨਾਲ ਪਾ ਦੇ ਨਾਲ ਜਾਂਦੀਆਂ ਰਹੀਆਂ ਤੇ ਅਸੀਂ ਕੇਸ ਜਿਹੜਾ ਜਿੱਤਿਆ ਹਾਂ ਜੀ ਤੁਹਾਨੂੰ ਕਬਜ਼ਾ ਦੇ ਦਿੰਦਾ ਹਾਂ ਜੀ ਹਾਂ ਜੀ ਸਾਨੂੰ ਜੀ ਮਾਰਿਆ ਕਿੱਧਰ ਗਿਆ ਇਹਨਾਂ ਮਾਰਿਆ ਇੱਕ ਤੇ ਇਹਨਾਂ ਨੂੰ ਬੁਲਾਇਆ ਪੰਚਾਇਤ ਆਈ ਸਾਡੇ ਤੇ ਘਰ ਉਧਰ ਪਰਲੇ ਪਾਸੇ ਆਲਵਾ ਸਾਨੂੰ ਦੂਰ ਪੈ ਜਾਂਦਾ ਸਾਨੂੰ ਨਹੀਂ ਪਤਾ ਲੱਗਾ ਕੋਈ ਕੁੜੀ ਹੀ ਕੋਠੇ ਤੇ ਚੜੀ ਤੇ ਕੁੜੀ ਨੇ ਕਿਹਾ ਕਿ ਰੂੜੀ ਦੇ ਉੱਤੇ ਲੜਾਈ ਹੋਣ ਰਹੀ ਹੈ ਜੀਦੋਂ ਨੂੰ ਅਸੀਂ ਪਾ ਨੱਠ ਵੱਜ ਕੇ ਤੇ ਉਹ ਤੁਹਾਨੂੰ ਵਿਚਾਰਾ ਇਹ ਦੇਪਟਮੈਂਟ ਸੀ ਲੋ ਰਿਪੋਰਟ ਹੋਇਆ ਇਹਨੂੰ ਗੱਡੀ ਚ ਪਾ ਕੇ ਲੈ ਗਏ ਤੇ ਵਿਚਾਰਾ ਪੁਲਿਸ ਨੂੰ ਸੱਦਣ ਗਿਆ ਸਾਡੀ ਮੰਗ ਇਹ ਹੋਇਆ ਵੀ ਜਿਹੜਾ ਸਾਡਾ ਬੰਦਾ ਵੀ ਗਿਆ ਤੇ ਸਾਨੂੰ ਜਿਹੜੀ ਜਗ੍ਹਾ ਵਾ ਇਹ ਸਾਨੂੰ ਮਿਲਣੀ ਚਾਹੀਦੀ ਇਹਨਾਂ ਨੂੰ ਸਾਫ਼ ਮਿਲਣਾ ਚਾਹੀਦਾ